ਹਰਪ੍ਰੀਤ ਸਿੰਘ ਨੌਜਵਾਨ ਆ ਸਾਡੇ ਨਾਲ, ਇੱਕ ਲੱਤ ਦਾ ਮਾਸ ਫਟ ਗਿਆ, ਪਰਲੇ ਬੰਨੇ ਵੀ ਛਰਰੇ ਵੱਜੇ ਆ।
ਜਦੋਂ ਬਾਅਦ 'ਚੋਂ ਬਜ਼ੁਰਗਾਂ ਨੂੰ ਬਚਾਉਂਦੇ ਬਚਾਉਂਦੇ ਫਿਰ ਗੋਲੀ ਉੱਥੇ ਫਲੈਚਰ ਲੱਗ ਗਿਆ। ਫਿਰ ਇੱਧਰੋਂ ਲੱਤ ਉਹ ਬਲਾ ਉਹ ਅਸਟਰੀਕਾਰ ਦਾ ਗੋਲਾ ਸੁੱਟਿਆ ਗਿਆ, ਉਹ ਲੱਤ ਦਾ ਸਾਰਾ ਕੁਝ ਉੱਡ ਗਿਆ, ਨਾਲ ਮਾਸ ਵੀ ਉਡਾ ਦਿੱਤਾ ਗਿਆ। ਉਹ ਇੱਕ ਲੱਤ ਦਾ ਥੱਲੋਂ ਮਾਸ ਪਾੜ ਗਿਆ।
ਕਿੰਨਾ ਕੁ ਮਾਸ ਫਟਿਆ ਲੱਤ ਦਾ?
ਉਹਦਾ ਨੀਚੇ ਵਾਲਾ ਹਿੱਸਾ ਥੱਲੋਂ ਤੋਂ ਲੈ ਕੇ ਉੱਪਰ ਤੱਕ ਫ- ਫਟ ਗਿਆ।
ਅੱਛਾ, ਇਲਾਜ ਕਰਵਾਇਆ ਉਸ ਤੋਂ ਬਾਅਦ?
ਜੀ। ਖਾਲਸਾ ਏਡ ਕੇਅਰ ਕਰ ਰਹੀ ਹੈ ਜੀ, ਉਹ ਦਵਾਈ ਦੇ ਕੇ ਵੀ ਜਾਂਦੀ ਹੈ ਤੇ ਪੁੱਛਦੀ ਗਿੱਛਦੀ ਵੀ ਆਣ ਕੇ। ਕਿ ਇੱਕ ਸਿੰਘ ਜਿਹੜਾ ਮੇਰੇ ਨਾਲ ਬਜ਼ੁਰਗ ਬਾਪੂ ਜੀ, ਉਹਨਾਂ ਦੀ ਆਹ ਸਾਈਡ ਤੋਂ ਅੱਖ ਚਲੀ ਗਈ ਹੈ ਥੱਲੋਂ।
ਅੱਛਾ, ਉਹਨਾਂ ਦੇ ਕੀ ਵੱਜਿਆ?
ਉਹਨਾਂ ਦੀ। ਹਾਂਜੀ। ਉਹਨਾਂ ਦੇ ਜਦੋਂ ਬਲਾਸਟਿੰਗ ਜਦੋਂ ਹੋਇਆ ਨਾ, ਉਹਨਾਂ ਦੇ ਆ ਇੱਥੇ ਚੀਜ਼ ਤੇ ਵੱਜ ਗਿਆ ਜ਼ਿਆਦਾ, ਉਹ ਉਹਨਾਂ ਦਾ ਚੀਜ਼ ਤੇ ਜ਼ਿਆਦਾ ਵੱਜਿਆ। ਕਿਸੇ ਦੇ ਨੱਕ ਤੋਂ ਇੱਥੋਂ ਉੱਡ ਗਿਆ ਮਾਸ, ਕਿਸੇ ਦੇ ਆਹ ਉੱਡ ਗਏ ਸਾਰੇ। ਜਦੋਂ ਉਹ ਬਲਾਸਟਿੰਗ ਹੁੰਦਾ ਨਾ, ਉਹ ਤੁਹਾਡੇ ਸਾਹਮਣੇ ਜਦੋਂ ਬਲਾਸਟ ਹੁੰਦਾ ਹੈ, ਉਹ ਚਮੜੀ ਨੂੰ ਉਧੇੜ ਦਿੰਦਾ, ਚਮੜੀ ਐ ਫਟ ਜਾਂਦੀ, ਜਿਸ ਤਰ੍ਹਾਂ ਐਸੇ ਇੱਦਾਂ ਬਲਾਸਟ ਉਹਦਾ।
ਤੁਹਾਡੇ ਹੱਥ ਦੇ ਵਿੱਚ ਕੋਈ ਹਥਿਆਰ ਜਾਂ ਕੋਈ ਡੰਡੇ ਕੁਛ ਹੈਗਾ ਸੀਗਾ?
ਸਾਡੇ ਹੱਥ 'ਚ ਅਸੀਂ ਨੋਰਮਲ ਆ, ਅਸੀਂ ਜਿਸ ਤਰ੍ਹਾਂ ਆਗੂ ਸਾਹਿਬਾਨ ਨੇ ਸਾਨੂੰ ਨੋਰਮਲ ਭੇਜਿਆ ਸੀ, ਸਾਡੇ ਹੱਥ 'ਚ ਕੁਝ ਨਹੀਂ ਸੀ। ਸਾਡੇ ਹੱਥ 'ਚ ਬਸ ਆਪਣੀ ਸੇਫਟੀ ਲਈ ਐਨਕਾਂ ਸੀ, ਮਾਸਕ ਸੀ, ਜੋ ਸਾਡੇ ਲਈ ਤਰੀਕੇ ਨਾਲ ਹੀ ਬਸ ਉਸੇ ਤਰੀਕੇ ਨਾਲ ਗਏ ਸੀ।
ਸ਼ੰਭੂ border ਤੇ ਅਸੀਂ, ਜਿੱਥੇ ਕਿਸਾਨਾਂ ਦਾ ਅੰਦੋਲਨ ਲਗਾਤਾਰ ਚੱਲ ਰਿਹਾ ਹੈ। ਖਨੌਰੀ border ਦੀ ਤਸਵੀਰ ਵੀ ਦੇਖਣ ਨੂੰ ਮਿਲੀ, ਜਿੱਥੇ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਇਆ ਗਿਆ ਔਰ ਉੱਥੇ ਹੀ ਫੋਰਸ ਥਾਪੀਆਂ ਮਾਰਦੀ ਨਜ਼ਰ ਆ ਰਹੀ ਸੀ, ਔਰ ਉੱਥੇ ਹੀ ਸ਼ੰਭੂ border ਦੇ ਉੱਪਰ ਵੀ ਇਹੋ ਜਿਹੀ ਤਸਵੀਰ ਹੀ ਦੇਖਣ ਨੂੰ ਮਿਲੀ। ਹਰਪ੍ਰੀਤ ਸਿੰਘ ਨੌਜਵਾਨ ਆ ਸਾਡੇ ਨਾਲ, ਇੱਕ ਲੱਤ ਦਾ ਮਾਸ ਫਟ ਗਿਆ, ਪਰਲੇ ਬੰਨੇ ਵੀ ਛਰਰੇ ਵੱਜੇ ਆ। ਦਿਖਾਉਂਦੇ ਆ ਤਸਵੀਰ ਵੀ, ਗੱਲਬਾਤ ਵੀ ਕਰਦੇ ਆ। ਬਾਈ ਹਰਪ੍ਰੀਤ, ਹੋਇਆ ਕੀ ਆ ਔਰ ਕਿਵੇਂ ਤੁਹਾਡੀ ਸਿਹਤ ਕਿਵੇਂ ਆ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਸਾਹਿਬ ਦੀ ਕਿਰਪਾ, ਚੜ੍ਹਦੀ ਕਲਾ 'ਚ ਆ। ਇਹ ਕੱਲ੍ਹ ਸਾਡੇ ਆਗੂ ਸਾਹਿਬਾਨ ਨੇ ਸਾਡੀਆਂ ਡਿਊਟੀਆਂ ਲੱਗੀਆਂ ਸੀ, ਸਾਨੂੰ ਅੱਗੇ ਉਹਨਾਂ ਦੇ ਝੰਡੀਆਂ ਦੇ ਨਾਲ ਵਲੰਟੀਅਰ ਖਿਲਾਰੇ ਸੀ, ਉਹ ਤੋਂ ਅੱਗੇ ਨਾ ਕੋਈ ਜਾਵੇ, ਆਗੂ ਸਾਹਿਬਾਨ ਗੱਲਬਾਤ ਕਰਨ ਜਾਣਗੇ। ਜਦੋਂ ਆਗੂ ਸਾਹਿਬਾਨ ਉਹਨਾਂ ਨਾਲ ਪ੍ਰਸ਼ਾਸਨ ਨਾਲ ਗੱਲ ਕਰਨ ਵਾਸਤੇ ਗਏ ਸੀ, ਪ੍ਰਸ਼ਾਸਨ ਨਾਲ ਗੱਲ ਕਰਨ ਵਾਸਤੇ ਜਦੋਂ ਪ੍ਰਸ਼ਾਸਨ ਨਾਲ ਗੱਲ ਕਰਕੇ ਆਏ, ਮੀਡੀਆ ਨਾਲ ਅੱਗੇ ਆਣ ਕੇ ਥੋੜ੍ਹਾ ਕਾਨਫਰੰਸ ਕਰਨ ਲੱਗ ਪਏ। ਆਣ ਕੇ ਉਹਨਾਂ ਨੇ ਪਿੱਛੋਂ ਫਾਇਰ ਕੀਤਾ, ਜਿਹੜਾ ਅਥਰੂ ਗੈਸ ਦੇ ਗੋਲੇ ਸੁੱਟੇ ਨੇ। ਬ- ਜਦੋਂ ਬਾਅਦ 'ਚੋਂ ਬਜ਼ੁਰਗਾਂ ਨੂੰ ਬਚਾਉਂਦੇ ਬਚਾਉਂਦੇ ਫਿਰ ਗੋਲੀ ਉੱਥੇ ਫਲੈਚਰ ਲੱਗ ਗਿਆ। ਫਿਰ ਇੱਧਰੋਂ ਲੱਤ ਉਹ ਬਲਾ ਉਹ ਅਸਟਰੀਕਾਰ ਦਾ ਗੋਲਾ ਸੁੱਟਿਆ ਗਿਆ, ਉਹ ਲੱਤ ਦਾ ਸਾਰਾ ਕੁਝ ਉੱਡ ਗਿਆ, ਨਾਲ ਮਾਸ ਵੀ ਉਡਾ ਦਿੱਤਾ ਗਿਆ। ਉਹ ਇੱਕ ਲੱਤ ਦਾ ਥੱਲੋਂ ਮਾਸ ਪਾੜ ਗਿਆ।
ਕਿੰਨਾ ਕੁ ਮਾਸ ਫਟਿਆ ਲੱਤ ਦਾ?
ਉਹਦਾ ਨੀਚੇ ਵਾਲਾ ਹਿੱਸਾ ਥੱਲੋਂ ਤੋਂ ਲੈ ਕੇ ਉੱਪਰ ਤੱਕ ਫ- ਫਟ ਗਿਆ।
ਅੱਛਾ, ਇਲਾਜ ਕਰਵਾਇਆ ਉਸ ਤੋਂ ਬਾਅਦ?
ਜੀ। ਖਾਲਸਾ ਏਡ ਕੇਅਰ ਕਰ ਰਹੀ ਹੈ ਜੀ, ਉਹ ਦਵਾਈ ਦੇ ਕੇ ਵੀ ਜਾਂਦੀ ਹੈ ਤੇ ਪੁੱਛਦੀ ਗਿੱਛਦੀ ਵੀ ਆਣ ਕੇ।
ਪਰਲੀ ਲੱਤ ਤੇ ਕੀ ਹੋਇਆ?
ਪਰਲੀ ਲੱਤ ਤੇ ਉੱਤੇ ਉੱਚ ਬਲਾਸਟ ਵੱਜਾ ਬਾਅਦ ਚੋਂ, ਜਦੋਂ ਖਾਲੀ ਬਲਾਸਟ ਹੁੰਦਾ, ਉਹ ਬੋਤਲ ਜੀ ਬਲਾਸਟ ਵਾਲੀ ਵੱਜੀ, ਉਹਦੇ ਨਾਲ ਛਿੱਲ ਦਿੱਤੀ ਗਈ।
ਅੱਛਾ, ਕਿੰਨੇ ਕੁ ਲੋਕ ਹੋਰ ਫੱਟੜ ਹੋਏ ਆ ਇੱਥੇ?
ਹਾਂਜੀ। ਇੱਥੇ ਕਰੀਬਿੰਗ ਕਰੀਬਿੰਗ ਚਾਲੀ ਕੇ ਜਿਹੜੇ ਫੱਟੜ ਆ, ਨੋਰਮਲ ਸਿੰਘ ਜਿਹੜੇ ਕਿ ਇੱਕ ਸਿੰਘ ਜਿਹੜਾ ਮੇਰੇ ਨਾਲ ਬਜ਼ੁਰਗ ਬਾਪੂ ਜੀ, ਉਹਨਾਂ ਦੀ ਆਹ ਸਾਈਡ ਤੋਂ ਅੱਖ ਚਲੀ ਗਈ ਹੈ ਥੱਲੋਂ।
ਅੱਛਾ, ਉਹਨਾਂ ਦੇ ਕੀ ਵੱਜਿਆ?
ਉਹਨਾਂ ਦੀ। ਹਾਂਜੀ। ਉਹਨਾਂ ਦੇ ਜਦੋਂ ਬਲਾਸਟਿੰਗ ਜਦੋਂ ਹੋਇਆ ਨਾ, ਉਹਨਾਂ ਦੇ ਆ ਇੱਥੇ ਚੀਜ਼ ਤੇ ਵੱਜ ਗਿਆ ਜ਼ਿਆਦਾ, ਉਹਨਾਂ ਦਾ ਚੀਜ਼ ਤੇ ਜ਼ਿਆਦਾ ਵੱਜਿਆ। ਕਿਸੇ ਦੇ ਨੱਕ ਤੋਂ ਇੱਥੋਂ ਉੱਡ ਗਿਆ ਮਾਸ, ਕਿਸੇ ਦੇ ਆਹ ਉੱਡ ਗਏ ਸਾਰੇ। ਜਦੋਂ ਉਹ ਬਲਾਸਟਿੰਗ ਹੁੰਦਾ ਨਾ, ਉਹ ਤੁਹਾਡੇ ਸਾਹਮਣੇ ਜਦੋਂ ਬਲਾਸਟ ਹੁੰਦਾ, ਉਹ ਚਮੜੀ ਨੂੰ ਉਧੇੜ ਦਿੰਦਾ, ਚਮੜੀ ਐ ਫਟ ਜਾਂਦੀ ਜਿਸ ਤਰ੍ਹਾਂ ਐਸੇ ਇੱਦਾਂ ਬਲਾਸਟ ਉਹਦਾ ਤੋ
ਕੀ ਤੁਹਾਡੇ ਹੱਥ ਦੇ ਵਿੱਚ ਕੋਈ ਹਥਿਆਰ ਜਾਂ ਕੋਈ ਡੰਡੇ ਕੁਛ ਹੈਗਾ ਸੀਗਾ?
ਸਾਡੇ ਹੱਥ 'ਚ ਅਸੀਂ ਨੋਰਮਲ ਆ, ਅਸੀਂ ਜਿਸ ਤਰ੍ਹਾਂ ਆਗੂ ਸਾਹਿਬਾਨ ਨੇ ਸਾਨੂੰ ਨੋਰਮਲ ਭੇਜਿਆ ਸੀ, ਸਾਡੇ ਹੱਥ 'ਚ ਕੁਝ ਨਹੀਂ ਸੀ। ਸਾਡੇ ਹੱਥ 'ਚ ਬਸ ਆਪਣੀ ਸੇਫਟੀ ਲਈ ਐਨਕਾਂ ਸੀ, ਮਾਸਕ ਸੀ, ਜੋ ਸਾਡੇ ਲਈ ਤਰੀਕੇ ਨਾਲ ਹੀ ਬਸ ਉਸੇ ਤਰੀਕੇ ਨਾਲ ਗਏ ਸੀ।
ਅੱਛਾ, ਨਹੀਂ ਆ ਚੁੱਪਚਾਪ ਉਧਰਲੇ ਬੰਨੇ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਮੈਨੂੰ ਯਾਦ ਆ ਸੀ ਉਹਨੂੰ ਕਵਰ ਕਰ ਰਹੇ ਸੀ, ਉਸ ਵੇਲੇ ਜਦੋਂ ਗੋਲੇ ਚੱਲੇ ਉਹ ਉਦੋਂ ਤੁਹਾਡੇ ਨੁਕਸਾਨ ਹੋਇਆ?
ਜੀ ਜੀ, ਉਸ ਵੇਲੇ ਨੁਕਸਾਨ ਹੋਇਆ ਸੀ। ਅਸੀਂ ਬਚਾਉਂਦਿਆਂ ਬਚਾਉਂਦੇ ਆਪ ਵੀ ਕਹਿ ਲਓ, ਸਾਡੇ ਆਗੂ ਸਾਹਿਬਾਨ ਬਲਵੰਤ ਸਿੰਘ ਬਹਿਰਾਮਕੇ ਜੀ ਦੇ ਵੀ ਬਾਂਹ 'ਤੇ ਲੱਗੀ ਆ, ਉਹਨਾਂ ਦੇ ਵੀ ਥੋੜ੍ਹਾ ਫ੍ਰੈਕਚਰ ਆ। ਜੀ ਜੀ।
ਤਾਂ ਹੋਰ ਚਾਲੀ ਕੁ ਬੰਦੇ ਤੁਸੀਂ ਕਹਿੰਦੇ ਹੋ ਕਿ ਜ਼ਖਮੀ ਹੋਏ ਹੈ।
ਜ਼ਖਮੀ ਹੋਵੇ ਆ ਜਿਹੜੇ ਵਧੀਆ ਵਧੀਆ। ਮੈਂ ਤੇ ਖਾਲਸਾ ਏਡ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਦਿਲੋਂ ਉਹ ਕੇਅਰ ਕਰ ਰਹੇ ਇੱਥੇ ਸਭ ਦੀ, ਜਿਹੜੇ ਸਾਨੂੰ ਵੱਧ ਤੋਂ ਵੱਧ ਦਵਾਈਆਂ ਦੀ ਟਰਾਲੀ ਤੱਕ, ਜਿਹੜਾ ਜ਼ਿਆਦਾ ਫੱਟੜ ਉਹ ਟਰਾਲੀਆਂ ਤੱਕ ਦਵਾਈ ਪਹੁੰਚਾ ਰਹੇ।
ਕੋਈ ਟੁੱਟ ਭੱਜ ਤਾਂ ਨਹੀਂ ਹੋਈ ਕੱਲ ਕਿਸੇ ਦੀ?
ਟੁੱਟ ਭੱਜ ਨਹੀਂ, ਕਿਰਪਾ ਗੁਰੂ ਰਾਮਦਾਸ ਜੀ ਦੀ।
ਕਿਉਂਕਿ ਜਿਵੇਂ ਖਨੌਰੀ border ਤੇ ਤਾਂ ਇੱਕ ਵਿਚਾਰਾ ਨੌਜਵਾਨ ਸੀਗਾ ਬਠਿੰਡੇ ਦਾ, ਉਹਦੇ ਸਿਰ 'ਚ ਗੋਲੀ ਵੱਜੀ।
ਮੈਂ ਤਾਂ ਜਿਸ ਤਰ੍ਹਾਂ ਉਹ ਨੌਜਵਾਨ ਸਾਡਾ ਪੂਰਾ ਹੋਇਆ, ਉਹਨਾਂ ਨੂੰ ਅਸੀਂ ਉਹ ਸ਼ਹੀਦ ਯੋਧਾ ਸੀ, ਉਹ ਮਾਂ ਦਾ ਇੱਕ ਪੁੱਤਰ ਸੀ, ਇੱਕ ਸ਼ਹੀਦਾਂ ਦੇ ਵਿੱਚ ਉਹਦਾ ਨਾਮ ਲਿਖਿਆ ਗਿਆ। ਦੁੱਖ ਵੀ ਦਰਦ ਕਰਦੇ ਹਾਂ ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ, ਅਸੀਂ ਉਹਦੀ ਜੋ ਉਹਦੀ ਸੋਚ ਤੇ ਹੱਕ ਤੇ ਲੈ ਕੇ ਗਏ, ਅਸੀਂ ਇੱਥੋਂ ਮੰਗਾਂ ਜਿੱਤ ਕੇ ਜਾਵਾਂਗੇ।
ਠੀਕ ਹੈ, thank you. Harpreet Singh ਸਾਡੇ ਨਾਲ ਸੀਗਾ। ਹਰਪ੍ਰੀਤ ਦੇ ਵੀ ਮਾਸ ਫਟਿਆ ਲੱਤ ਦਾ ਜਦੋਂ ਹੰਝੂ ਗੈਸ ਦੇ ਗੋਲੇ ਦਾਗੇ ਗਏ, ਉਧਰੋਂ ਪਲਾਸਟਿਕ ਦੇ ਬੁਲਟ ਚਲਾਏ ਗਏ ਤਾਂ ਬਹੁਤ ਜ਼ਬਰਦਸਤ ਤਰੀਕੇ ਨਾਲ ਹਿੱਟ ਕੀਤਾ, ਜਿਸ ਤੋਂ ਬਾਅਦ ਜ਼ਖਮੀ ਹੋਇਆ ਨੌਜਵਾਨ ਟਰਾਲੀ ਦੇ ਵਿੱਚ ਇਸ ਦਾ ਖਾਲਸਾ ਏਡ ਵੱਲੋਂ ਇਲਾਜ ਕੀਤਾ ਜਾ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab T V, Shambhu border.